ਜੈ ਗੁਰੂ ਜੀ, shukranaguruji। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ, ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਸੰਗਤ ਜੀ, ਇਹ ਮੇਰਾ ਤੀਸਰਾ ਸਤਸੰਗ ਆ। ਇਹ ਜਦੋਂ ਦੇ ਗੁਰੂ ਜੀ ਮੇਰੀ ਲਾਈਫ ਵਿੱਚ ਆਏ ਆ, ਮੇਰੀ ਲਾਈਫ ਵਿੱਚ ਸਭ ਤੋਂ ਪਹਿਲਾਂ ਤਾਂ ਨੈਗੇਟਿਵਿਟੀ ਖਤਮ ਹੋ ਗਈ ਆ। ਮੈਂ ਸੰਗਤ ਜੀ ਇਹ ਦੱਸਣਾ ਹੈ, ਮੈਂ ਆਪਣੀ ਭਾਬੀ ਜੀ ਦੇ ਜ਼ਰੀਏ ਬਾਬਾ ਗੁਰੂ ਜੀ ਦੇ ਨਾਲ ਜੁੜੀ ਹੋਈ ਹਾਂ। ਜੇ ਮੇਰੇ ਕੋਲ ਕੋਈ ਬੋਲਣ 'ਚ ਭੁੱਲ ਚੁੱਕ ਹੋਈ, ਮੈਨੂੰ ਮਾਫ ਕਰਿਓ, ਗੁਰੂ ਪਾ ਮੈਨੂੰ ਮਾਫ ਕਰਿਓ। ਮੈਂ ਮੇਰੇ ਮਤਲਬ ਨਾ ਤਾਂ ਕੋਈ ਨੈਗੇਟਿਵਿਟੀ ਆ, ਨਾ ਅੱਗੇ ਜਦੋਂ ਗੁਰੂ ਜੀ ਮੇਰੀ ਲਾਈਫ ਵਿੱਚ ਨਹੀਂ ਸੀਗੇ ਉਦੋਂ ਇਹ ਹੋਣਾ, ਹਾਏ ਆਹ ਕੰਮ ਹੋਣਾ ਨਹੀਂ ਹੋਣਾ। ਪਹਿਲਾਂ ਜਿੱਦਾਂ ਨਾ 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 ਹੀ ਆਉਂਦੀ ਹੁੰਦੀ ਸੀ, ਹੁਣ ਇੱਦਾਂ ਕੁਛ ਨਹੀਂ ਆਉਂਦਾ ਹੈਗਾ। ਬਹੁਤ ਵਧੀਆ ਆ ਅਤੇ ਬੜੀ ਕਿਰਪਾ ਆ ਗੁਰੂ ਪਾ ਜੀ ਦੀ। ਅਤੇ ਸੰਗਤ ਜੀ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ, ਰਾਤੀ ਮੈਨੂੰ ਬਟਰਫਲਾਈ ਵਿੱਚ ਮੈਨੂੰ ਗੁਰੂ ਜੀ ਦੇ ਦਰਸ਼ਨ ਹੋਏ। ਅਤੇ ਮੈਂ ਤੁਹਾਨੂੰ ਪਹਿਲੇ ਦੋ ਸਤਸੰਗ ਵਿੱਚ ਦੱਸਿਆ ਹੈ ਕਿ ਮੇਰਾ ਬੱਚਾ ਪ੍ਰੀ ਮੈਚੁਰ ਬੱਚਾ ਆ, ਉਹ ਚੱਲਦਾ ਨਹੀਂ, ਬੋਲਦਾ ਨਹੀਂ ਹੈਗਾ। ਅਤੇ ਜਦੋਂ ਦਾ ਮੈਂ ਨਾ ਉਹਨੂੰ ਗੁਰੂ ਜੀ ਦਾ ਇਹ ਜਲ ਪਿਲਾਉਂਦੀ ਹਾਂ, ਉਦੋਂ ਦਾ ਉਹ ਬਹੁਤ ਐਕਟੀਵਿਟੀ ਕਰਨ ਲੱਗ ਪਿਆ ਆ, ਬਹੁਤ ਜ਼ਿਆਦਾ, ਅਤੇ ਬਹੁਤ ਵਧੀਆ ਲੱਗਦਾ ਆ। ਅਤੇ ਇਹ ਮੈਂ ਉਹਨੂੰ ਲੈਣ ਗਈ ਸਕੂਲੋਂ, ਬੱਸ ਸਟੈਂਡ 'ਤੇ ਮੈਂ ਖੜ੍ਹੀ ਸੀਗੀ ਅਤੇ ਮੇਰੇ ਪਿੱਛੋਂ ਗ੍ਰੇ ਕਲਰ ਦੀ ਬਟਰਫਲਾਈ ਲੰਘੀ। ਮੈਂ ਆਪਣੇ ਵੱਡੇ ਬੇਟੇ ਨੂੰ ਕਿਹਾ, ਮੈਂ ਕਿਹਾ ਮੇਰੇ ਪਿੱਛੇ, ਮੈਂ ਕਿਹਾ ਬਟਰਫਲਾਈ ਸੀ। ਉਹ ਉੱਚੀ ਉੱਚੀ ਕਹਿ ਲੱਗਾ, ਮੰਮਾ ਜੀ ਗੁਰੂ ਜੀ ਆਏ, ਮੰਮਾ ਜੀ ਗੁਰੂ ਜੀ ਆਏ। ਉਹ ਵੀ ਬਹੁਤ ਵਿਸ਼ਵਾਸ ਕਰਦਾ, ਉਹ ਵੀ ਉੱਠਦਾ ਬਹਿੰਦਾ, ਸਵੇਰੇ ਉੱਠ ਕੇ ਪਹਿਲਾਂ ਜੈ ਕਰਦਾ ਗੁਰੂ ਜੀ ਨੂੰ, ਮੰਤਰ ਜਾਪ ਕਰਦਾ ਆ। ਸਾਡੇ ਘਰ ਬਹੁਤ ਪੋਜ਼ੀਟਿਵਿਟੀ ਆ, ਬਹੁਤ ਬਲੈਸਿੰਗ ਆ ਗੁਰੂ ਜੀ ਦੀ। ਅੱਜ ਮੇਰੇ ਬ- ਛੋਟੇ ਬੇਟੇ ਦਾ ਬਰਥਡੇ ਆ, ਅੱਜ ਉਹ ਪੰਜ ਸਾਲ ਦਾ ਹੋ ਗਿਆ ਆ। ਅਤੇ ਚਾਰ ਚਾਰ ਬਰਥਡੇ ਵੀ ਵਧੀਆ ਨਿਕਲੇ। ਜਿਹੜਾ ਅੱਜ ਪੰਜਵਾਂ ਬਰਥਡੇ ਆ ਨਾ ਮੇਰੇ ਬੇਟੇ ਦਾ, ਮੇਰੇ ਗੁਰੂ ਪਾ ਦੇ ਨਾਲ ਇੰਨੀ ਰੌਣਕ ਆ ਨਾ ਕਿਤੇ, ਇੰਨੀ ਰੌਣਕ ਆ। ਮੈਂ ਉਹਦੇ ਸਕੂਲ ਗਈ, ਕੇਕ ਦੇ ਕੇ ਆਈ, ਸਮਾਨ ਬੱਚਿਆਂ ਵਿੱਚ ਵੰਡ ਕੇ ਆਈ ਅਤੇ ਇੰਨੀ ਰੌਣਕ ਆ ਨਾ, ਇੱਦਾਂ ਲੱਗਦਾ ਜਿੱਦਾਂ ਸਾਡੇ ਘਰ ਹੈ ਨਾ ਵਿਆਹ ਧਰਿਆ ਹੁੰਦਾ ਆ, ਇੰਨੀ ਜ਼ਿਆਦਾ ਰੌਣਕ ਹੋਈ ਪਈ ਆ। ਅਤੇ ਬਹੁਤ ਬਹੁਤ ਗੁਰੂ ਜੀ ਦੀ ਇੰਨੀ ਕਿਰਪਾ ਆ, ਇੰਨੀ ਬਲੈਸਿੰਗ ਆ ਮੇਰੇ ਨਾਲ, ਮੇਰੇ ਪਰਿਵਾਰ ਦੇ ਨਾਲ। ਇੱਦਾਂ ਹੀ ਗੁਰੂ ਪਾ ਆਪਣੀ ਬਲੈਸਿੰਗ ਬਣਾਈ ਰੱਖਣਾ, ਹਮੇਸ਼ਾ ਆਪਣੀ ਧੀ ਦਾ ਹੱਥ ਫੜੇ ਰੱਖਣਾ। ਅਤੇ ਕਹਿੰਦੇ ਨੇ ਫਰਸ਼ਾਂ ਤੋਂ ਅਰਸ਼ਾਂ ਤੱਕ ਲੈ ਗਏ ਆ ਤੁਸੀਂ ਮੈਨੂੰ, ਇੱਦਾਂ ਹੀ ਹਮੇਸ਼ਾ ਮੈਨੂੰ ਆਪਣੇ ਨਾਲ ਰੱਖਣਾ। ਇਹ ਇੱਕ ਮੈਂ ਗੱਲ ਤੁਹਾਡੇ ਨਾਲ ਸੰਗਤ ਜੀ ਸ਼ੇਅਰ ਕਰਨਾ ਚਾਹੁੰਦੀ ਹਾਂ। ਮੈਂ ਐਤਵਾਰ ਸ਼ਾਮੀ ਇੰਸਟਾਗ੍ਰਾਮ ਚਲਾਉਂਦੀ ਸੀ, ਉੱਥੇ ਇੱਕ ਆਂਟੀ ਜੀ ਸੀਗੇ, ਉਹ ਕਹਿੰਦੇ ਜਿੱਥੇ ਜਿਸ ਸਿਟੀ ਵਿੱਚ ਤੁਸੀਂ ਰਹਿੰਦੇ ਆ, ਤੁਸੀਂ ਉੱਥੋਂ ਦੇਖ ਸਕਦੇ ਆ ਕਿ ਆਪਣੇ ਕੌਣ ਆ ਲਾਗੇ, ਆਪਣੀ ਸੰਗਤ ਕਿਹੜੀ ਆ। ਅਤੇ ਮੈਂ ਹੈ ਨਾ ਸਰਚ ਮਾਰਿਆ ਅਤੇ ਮੇਰੇ ਹੈ ਨਾ ਮੇਰੇ ਤੋਂ ਢਾਈ ਘੰਟੇ ਦੂਰ ਇਹ ਆਂਟੀ ਜੀ ਆ, ਉਹਨਾਂ ਨੇ ਇਹ ਉਹਨਾਂ ਮੈਂ ਸਰਚ ਮਾਰ ਕੇ ਤੇ ਨੰਬਰ ਕੱਢਿਆ। ਉਹ ਆਂਟੀ ਜੀ ਨੂੰ ਮੈਂ ਮੈਸੇਜ ਕੀਤਾ WhatsApp 'ਤੇ, ਤੇ ਆਂਟੀ ਜੀ ਕਹਿੰਦੇ, ਉਹਨਾਂ ਦਾ ਨਾ ਕੋਈ ਰਿਪਲਾਈ ਨਹੀਂ ਆਇਆ, ਦੋ ਤਿੰਨ ਘੰਟੇ ਕੋਈ ਵੀ ਰਿਪਲਾਈ ਨਹੀਂ ਆਇਆ ਮੈਨੂੰ। ਤੇ ਬਾਅਦ ਵਿੱਚੋਂ ਰਾਤ ਨੂੰ ਸਾਢੇ ਨੌ ਵਜੇ ਰਿਪਲਾਈ ਆਇਆ ਤੇ ਮੈਂ ਉਹਨਾਂ ਨਾਲ ਗੱਲ ਕੀਤੀ ਤੇ ਉਹ ਬੰਬੇ ਸੀਗੇ ਹਨਾ। ਮੈਨੂੰ ਲੱਗਾ ਕਿ ਉਹ ਉੱਥੇ ਆ ਜਿੱਥੇ ਮੈਂ ਰਹਿੰਦੀ ਆ। ਉਹ ਕਹਿੰਦੇ, ਨਹੀਂ ਬੇਟਾ, ਮੈਂ ਹੌਲੀਡੇ ਤੇ ਆਈ ਹੋਈ ਆ, ਤੁਸੀਂ ਦੱਸੋ ਤੁਹਾਨੂੰ ਕੀ ਕੋਈ ਹੈਲਪ ਦੀ ਲੋੜ ਆ। ਮੈਂ ਇੱਦਾਂ ਦੱਸਿਆ, ਮੈਂ ਕਿਹਾ ਮੈਨੂੰ ਹਨਾ ਗੁਰੂ ਸਰੂਪ ਚਾਹੀਦੇ ਆ, ਬਈ ਮੇਰੀ ਹਨਾ ਭਾਬੀ ਜੀ ਨੇ ਮੈਨੂੰ ਭੇਜਿਆ ਹੋਇਆ ਆ, ਉਹਦੇ ਨਾਲ ਹੀ ਬਹੁਤ ਰੌਣਕ ਆ, ਪਰ ਮੈਂ ਹੋਰ ਚਾਹੁੰਦੀ ਆ ਹਨਾ ਵੀ ਮੇਰੇ ਘਰ ਗੁਰੂ ਜੀ ਆਉਣ ਹਨਾ। ਤੇ ਆਂਟੀ ਜੀ ਕਹਿੰਦੇ, ਅਜੇ ਹਨਾ ਜਿੱਦਾਂ ਮੇਰੇ ਮੂੰਹ ਵਿੱਚ ਗੱਲ ਹੀ ਸੀ, ਉਹ ਆਂਟੀ ਜੀ ਨੇ ਮੈਨੂੰ ਪੈਂਦੇ ਸੱਟੇ, ਬੇਟਾ ਤੁਸੀਂ ਐਡਰੈਸ ਦਿਓ ਆਪਣਾ, ਅਭੀ ਐਡਰੈਸ ਸੈਂਡ ਕਰੋ, ਮਤਲਬ ਕਿ ਅੱਠ ਜਾਂ ਦਸ ਦਿਨ ਦੇ ਵਿੱਚ ਤੁਹਾਡੇ ਕੋਲ ਸਰੂਪ ਪਹੁੰਚ ਜਾਊਗੇ। ਇੰਨੀ ਕਿਰਪਾ, ਇੰਨੀ ਕਿਰਪਾ ਗੁਰੂ ਜੀ ਦੀ। ਤੇ ਆਂਟੀ ਜੀ ਨੇ, ਮੈਂ ਹਜੇ ਗੱਲ ਕਰਕੇ ਹਟੀ ਹਾਂ, ਉਹਨਾਂ ਦਾ ਫੇਰ ਕਹਿੰਦੇ, ਬੇਟਾ ਆਪਣਾ ਐਡਰੈਸ ਦੇ ਦਿਓ। ਮੈਂ ਐਡਰੈਸ ਸੈਂਡ ਕੀਤਾ ਤੇ ਕੱਲ੍ਹ ਮੈਨੂੰ ਦੁਪਹਿਰੇ ਫੋਨ ਆ ਗਿਆ ਆਂਟੀ ਜੀ ਦਾ, ਬੇਟਾ ਦੋ ਦਿਨ ਦੇ ਵਿੱਚ ਵਿੱਚ ਤੁਹਾਨੂੰ ਇਹ ਸਰੂਪ ਮਿਲ ਜਾਊਗੇ, ਵੀ ਪੋਸਟ ਕਰ ਦਿੱਤੇ ਆ ਤੇ ਮੈਨੂੰ ਤੁਸੀਂ ਦੱਸ ਦਈਓ। ਤੇ ਮੈਨੂੰ ਮੈਸੇਜ ਤੇ ਮੈਸੇਜ ਆ ਰਹੇ ਆ, ਇਹ ਕੁੜੀਏ ਮੈਂ ਤੇਰੇ ਘਰ ਆ ਰਿਹਾ ਆ, ਹੈਂ ਤਿਆਰੀ ਕਰ, ਹੈਂ ਇਹ ਫੁੱਲਾਂ ਦੀ ਵਰਸ਼ਾ ਕਰ, ਮੈਂ ਤੇਰੇ ਘਰ ਆ ਰਿਹਾ ਆ। ਇੰਨੀ ਮਤਲਬ ਕਿ ਮੈਨੂੰ ਮੈਂ ਮਤਲਬ ਸੰਗਤ ਜੀ ਆਪਣੀ ਖੁਸ਼ੀ ਨਹੀਂ ਬਿਆਨ ਕਰ ਸਕਦੀ, ਮੈਂ ਇੰਨੀ ਖੁਸ਼ ਆ ਹਨਾ। ਗੁਰੂ ਪਾ ਮੇਰੀਆਂ ਖੁਸ਼ੀਆਂ ਨੂੰ ਨਜ਼ਰ ਨਾ ਲੱਗੇ, ਹਮੇਸ਼ਾ ਮੇਰੇ ਅੰਗ ਸੰਗ ਰਹਿਣਾ, ਮੇਰੇ ਪਰਿਵਾਰ ਦੇ। ਇਹ ਮੈਂ ਬਹੁਤ ਖੁਸ਼ ਆ, ਮੇਰੇ ਘਰ ਗੁਰੂ ਜੀ ਆ ਰਹੇ ਆ। ਤੇ ਜਦੋਂ ਮੇਰੇ ਘਰ ਗੁਰੂ ਜੀ ਆਉਗੇ, ਮੈਂ ਫੇਰ ਸ਼ੁਕਰਾਨਾ ਸਤਸੰਗ ਕਰੂੰਗੀ। ਇਹ ਮੈਂ ਮੇਰੇ ਕੋਲ ਗੁਰੂ ਜੀ ਇੱਦਾਂ ਸ਼ੁਕਰਾਨੇ ਸਤਸੰਗ ਕਰਾਉਂਦੇ ਰਹੀਓ, ਮੇਰੇ ਅੰਗ ਸੰਗ ਰਹੀਓ, ਮੇਰੇ ਪਰਿਵਾਰ ਦੇ ਅੰਗ ਸੰਗ ਰਹੀਓ, ਇੱਦਾਂ ਖੁਸ਼ੀਆਂ ਹੀ ਵੰਡਦੇ ਰਹੀਓ ਸੰਗਤ ਜੀ ਨੂੰ, ਖੁਸ਼ੀਆਂ ਹੀ ਬਸ, ਤੰਦਰੁਸਤੀਆਂ ਬਖਸ਼ੋ ਗੁਰੂ ਜੀ। ਜੈ ਗੁਰੂ ਜੀ, shukranaguruji। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ, ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਜੈ ਗੁਰੂ ਜੀ, ਧੰਨ ਧੰਨ ਗੁਰੂ ਜੀ, ਜੈ ਗੁਰੂ ਜੀ।